ਸਮੇਂ ਦੇ ਵਿੱਚ ਆ ਜਾਣਾ ਰਿਜ਼ਲਟ ਕੀ ਹੋ ਗਿਆ ਤੁਹਾਨੂੰ ਰਿਜ਼ਲਟ ਦੇਖ ਦਿਓ ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ ਤਸਵੀਰ ਤੋਂ ਹੀ ਜਿਹੜੇ ਇਸ ਤਰ੍ਹਾਂ ਸ਼ਾਇਦ ਹਨ ਮੈਂ ਅੱਜ ਆਇਆ ਹੀ ਹਾਂ ਮੈਂ ਤੇ ਅੱਜ ਗਿਆ ਹੀ ਨਹੀਂ ਅੰਦਰ ਮੈਂ ਤੇ ਆ ਹੀ ਰਿਹਾ ਠੀਕ ਹੈ ਨਹੀਂ ਬਲਕਿ ਮੇਰੇ ਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮੇਰੇ ਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਾਂ ਜਿੰਦਾਬਾ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪੈ ਸੀਗੇ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਹੀ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨ ਕੋਹਰਾ ਦੇਣਾ ਮਨਕੇ ਚਲਦੇ ਹੋ ਦੋ ਪੁਵਾਰਾਂ ਦੀ ਦੋ ਰਾਜਨੀਤਿਕ ਲੋਕਾਂ ਦੀ ਸਾਥ-ਦਾਤ ਲੱਗੀ ਹੋਈ ਹੈ ਇੱਕ ਤੇ ਤੁਹਾਡੀ ਟੈਕਸ ਸਿੰਘ ਦੰਧਾਵਾ ਦਾ ਤੇ ਜੇ ਰਵੀ ਕਰਨ ਦਾ ਵੀ ਲੱਲੋ ਕਾਲੀਤਲ ਵਾਲੇ ਦਾ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਹੈ ਵੱਡਾ ਲੀਡਰ ਰਿਹਾ ਉਹਦਾ ਵੀ ਨਾਮ ਲੱਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਹੈ ਉਹਦੀ ਵੀ ਤਾਂ ਲੱਗਣੀ ਹੈ ਦੋਨਾਂ ਦਾ ਗੱਲ ਨੂੰ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਨੀ ਇਹ ਮੁਕਾਬਲਾ ਦੋਨਾਂ ਚ ਕਿੰਨੇ ਜਾ ਰਹੇ ਹਨ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਯੋਰ ਤੇ ਉਹਨੇ ਵੀ ਬਥੇਰਾ ਲਾਇਆ ਹਰ ਨਵਾ ਤੇ ਥੋੜੀ ਕੋਈ ਖਣੋਂਦਾ ਜਿੱਤਣਵਾ ਤੇ ਸਾਰੇ ਖਣੋਂਦੇ ਨੇ ਲੱਡੂਆ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਦਸ਼ਾਹ ਤੇ ਕਬਜਾ ਚੱਲਿਆ ਆ ਕਬਜਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜੇ ਤੇ ਕੋਈ ਕਬਜਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬੜੇ ਬੜੇ ਵੱਡੇ ਕਬਜੇ ਪਾਈਚ ਵੀ ਤੋੜੇ ਐਸ ਵਿਚਾਰੀ ਵੀ ਟੁੱਟਣਗੇ ਕਬਜੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦੰਨਾ ਇਹ ਤਾਂ ਪਰਮਾਤਮਾ ਨੂੰ ਪਤਾ ਜੀ ਸੱਚੇ ਬਾਦਸ਼ਾਹ ਮੈਂ ਕੀ ਦੱਸਦਾ ਜੀ ਤੇ ਕਰਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਬੰਦਾ ਜੀ ਪ੍ਰਬੰਧ ਕਿਦਾਂ ਦੇ ਕੀਤੇ ਉਹ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਚਿਹਰੇ ਤੇ ਖੁਸ਼ੀ ਦਾ ਪਾ ਲੱਗਣ ਡਿਆ ਉਹ ਮੈਂ ਖੁਸ਼ ਰਹਿਣ ਵਾਲਾ ਬੰਦਾ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਦੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਆ ਫਿਰ ਰੰਧਾਵਾ ਸਾਹਿਬ ਰੰਧਾਵਾ ਸਾਹਿਬ ਕਦੀ ਵੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਦੋਂ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਇਹ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਛ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਤੋਂ ਪੰਗਾ ਪਿਆ ਉਹ ਵੀ ਸਮਾਂ ਜਦੋਂ ਜੱਟ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪ੍ਰਮਾਤਮਾ ਖੁਦ ਦਿੰਦਾ ਠੀਕ ਆ ਮੈਨੂੰ ਪ੍ਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪ੍ਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪ੍ਰਮਾਤਮਾ ਨੇ ਕਰਾਉਣੀ